ਜ਼ਮੀਨ 6-7 ਇੰਚ ਤੋਂ ਬਾਅਦ 18 ਇੰਚ ਤੱਕ ਤੁਹਾਡੀ ਜ਼ਮੀਨ ਦੇ ਹੇਠਾਂ ਲੈਂਟਰ ਲੱਗ ਚੁੱਕਾ ਹੈ, ਪਾਣੀ ਹੇਠਾਂ ਜਾਂਦਾ ਨਹੀਂ। ਤੁਸੀਂ ਪਾਣੀ ਦਿੰਦੇ ਜੇ, ਕਈ ਕਈ ਦਿਨ ਸੁੱਕਦਾ ਹੀ ਨਹੀਂ ਹੈਗਾ। ਮੀਂਹ ਪੈਂਦੇ ਨੇ, ਕਿਆਰੇ ਭਰ ਜਾਂਦੇ, ਕਈ ਕਈ ਦਿਨ ਸੁੱਕਦਾ ਨਹੀਂ ਹੈਗਾ। ਮੇਰੇ ਖੇਤ 'ਚ ਆ ਕੇ ਦੇਖ ਲਿਆ ਜੀ। ਮੈਂ ਗੋਗੀ ਮੌਸਮ ਕਿਵੇਂ ਹੈ, ਮੈਂ ਨਹੀਂ ਕਿਹਾ ਵੀ ਮੈਨੂੰ ਪਤਾ ਹੈ। ਕਹਿੰਦਾ ਜੀ ਮੀਂਹ ਪੈ ਰਿਹਾ ਮੂਹਰਲੇ ਧਾਰ ਬਹੁਤ ਪਾਣੀ ਪਾਣੀ ਚਾਰ ਚੁਫੇਰੇ। ਕਹਿੰਦਾ ਆਪਣੇ ਮੈਂ ਕਹਿੰਦਾ ਵੱਟ 'ਤੇ ਖੜਾ, ਆਹ ਜਿਹੜਾ ਸਾਡਾ ਖੇਤ ਸੀ ਇੱਥੇ ਵੱਟ 'ਤੇ ਖੜਾ ਸੀ। ਕਹਿੰਦਾ ਵੱਟ 'ਤੇ ਖੜਾ, ਪਾਣੀ ਕਹਿੰਦਾ ਜ਼ਮੀਨ ਉੱਤੋਂ ਮੀਂਹ ਪੈਂਦਾ, ਪਾਣੀ ਜ਼ਮੀਨ ਦੇ ਵਿੱਚ ਖੱਡਾਂ ਹੋ ਗਈਆਂ, ਹੇਠਾਂ ਜਾ ਰਿਹਾ। ਜਿਹੜੇ ਸਾਲ ਮੈਂ ਜ਼ਮੀਨ ਦਾ ਹਾਰਡ ਪੈਨ ਤੋੜਿਆ, ਖੱਡਾਂ ਬਣ ਗਈਆਂ, ਜ਼ਮੀਨ ਦੇ ਹੇਠਾਂ ਪਾਣੀ ਗਿਆ। ਜਿੰਨੀ ਦੇਰ ਤੁਹਾਡੇ ਚਮੜੀ ਦੇ ਮਸਾਮ ਬੰਦ ਹੋ ਜਾਣਗੇ, ਤੁਸੀਂ ਬਿਮਾਰ ਹੋ ਜਾਓਗੇ। ਤੁਹਾਡੀ ਜ਼ਮੀਨ ਦੇ ਮਸਾਮ ਬੰਦ ਹੋ ਚੁੱਕੇ ਨੇ, ਮਸਾਮ ਖੋਲ੍ਹਣੇ ਪੈਣਗੇ। ਪਾਣੀ ਹੇਠਾਂ ਜਾਣਾ ਚਾਹੀਦਾ, ਹੇਠੋਂ ਪਾਣੀ ਉੱਪਰ ਆਉਣਾ ਚਾਹੀਦਾ, ਉੱਪਰੋਂ ਹਵਾ ਹੇਠਾਂ ਜਾਣੀ ਚਾਹੀਦੀ ਹੈ, ਹੇਠੋਂ ਹਵਾ ਉੱਪਰ ਆਉਣੀ ਚਾਹੀਦੀ ਹੈ। ਤਾਂ ਤੁਹਾਨੂੰ ਜਿਹੜਾ ਸਬ ਸੋਇਲਰ ਹੈ, ਚਿਜ਼ਲਰ ਹਲ ਕਹਿੰਦੇ ਆ, ਇੱਕ ਹਲ ਜਿਹੜਾ ਹੁੰਦਾ ਹੈ, ਤੁਹਾਨੂੰ 30 ਇੰਚ ਤੋਂ 36 ਇੰਚ ਡੂੰਘਾ ਫੇਰਨਾ ਪਏਗਾ। ਜੇ ਉਹ ਇੱਕ ਵਾਰੀ ਨਹੀਂ ਜਾਂਦਾ, ਜੇ ਉਹ 18 ਇੰਚ ਪਹਿਲਾਂ ਜਾਂਦਾ, ਫਿਰ ਉਹ ਦੂਜੀ ਵਾਰੀ ਫੇਰ ਕੇ ਹੇਠਾਂ ਚਲਾ ਜਾਏਗਾ। ਤੁਹਾਨੂੰ ਹਲ ਤੋੜ ਕੇ ਹਾਰਡ ਪੈਨ ਤੋੜਨਾ ਪੈਣਾ ਹੈ। ਉਸ ਤੋਂ ਬਿਨਾਂ ਤੁਹਾਡੀ ਜ਼ਮੀਨ ਜਿਹੜੀ ਤੁਸੀਂ ਦੇਖਦੇ ਜਦੋਂ ਕਣਕ ਬੀਜਦੇ ਜੇ, ਪਾਣੀ ਖੜ੍ਹਾ ਹੋ ਜਾਂਦਾ ਤਾਂ ਪੀਲੀ ਪੈ ਜਾਂਦੀ ਹੈ, ਕਣਕ ਉੱਥੇ ਘੱਟ ਝਾੜ ਦਿੰਦੀ ਹੈ। ਜੇ ਤੁਹਾਡੀ ਚੌਥਾ ਹਿੱਸਾ ਪਾਣੀ ਦਾ ਬਾਹਰ ਆ ਗਈ ਕਣਕ, ਤਾਂ ਤੁਹਾਡਾ ਚੌਥਾ ਹਿੱਸਾ ਝਾੜ ਘੱਟ ਗਿਆ। ਹਾਰਡ ਪੈਨ ਤੋੜੋ, ਕਣਕ ਦਾ ਝਾੜ ਜਿਹੜਾ ਘੱਟ ਰਿਹਾ ਹੈਗਾ ਠੀਕ ਹੋ ਜਾਏਗਾ, ਫਸਲਾਂ ਦਾ ਝਾੜ ਠੀਕ ਹੋ ਜਾਏਗਾ, ਜ਼ਮੀਨ 'ਚ ਪਾਣੀ ਰੀਚਾਰਜ ਹੋਣ ਲੱਗ ਜਾਏਗਾ, ਤੁਹਾਡੀਆਂ ਫਸਲਾਂ ਸਹੀ ਹੋਣ ਲੱਗ ਜਾਣਗੀਆਂ। ਹਾਰਡ ਪੈਨ ਤੋੜੋ।